ਕੀ ਹਾਲ ਚਾਲ ਆ ਦੋਸਤੋ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Love car world ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚ ਚੁੱਕੇ ਹਾਂ। ਜੇਕਰ ਤੁਸੀਂ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੀ ਐਡ ਲਵਾਉਣੀ ਹੋਵੇ ਤਾਂ ਆਪਣੇ ਨੰਬਰਾਂ ਤੇ ਸੰਪਰਕ ਕਰਕੇ ਆਪਣੀ ਮਸ਼ੀਨਰੀ ਦੀਆਂ 5 ਤੋਂ 7 ਫੋਟੋਆਂ ਭੇਜ ਕੇ YouTube channel ਤੇ ਆਪਣੀ ਐਡ ਲਵਾ ਸਕਦੇ ਹੋ। ਇਸ ਦਾ ਆਪਾਂ ਕੋਈ ਵੀ ਰੁਪਈਆ ਨਹੀਂ ਲੈਂਦੇ, ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ YouTube channel ਤੇ ਐਡ ਲਗਾ ਦਿੱਤੀ ਜਾਵੇਗੀ। ਤੇ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਵਾਜਬ ਰੇਟ ਤੇ ਗੱਡੀਆਂ ਲੈ ਕੇ ਪਹੁੰਚਦੇ ਰਹਾਂਗੇ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ ਨਾ ਭੁੱਲੋ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਅਲਟੋ ਗੱਡੀ ਦੀ। ਇਹ ਅਲਟੋ 2010 ਮਾਡਲ ਗੱਡੀ ਹੈ। ਇਹ ਬਹੁਤ ਸੋਹਣੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ। ਇੰਜਨ ਗੇਅਰ ਦੀ ਗੱਡੀ ਦੀ ਪੂਰੀ ਫੁੱਲ ਗਾਰੰਟੀ ਹੈ ਮਾਲਕਾਂ ਵੱਲੋਂ। ਬਾਡੀ ਲਾਈਨ ਦੀ ਗੱਡੀ ਸਾਫ਼ ਹੈ, ਸਾਰੀ ਕਾਰ ਓਰੀਜਨਲ ਹੀ ਹੈ। ਟਾਇਰ ਗੱਡੀ ਦੇ ਬਿਲਕੁਲ ਨਵੇਂ ਹਨ। 10 ਮਾਡਲ ਗੱਡੀ ਹੈ, 2030 ਤੱਕ ਗੱਡੀ ਦੀ ਪਾਸਿੰਗ ਪਈ ਹੈ, 2030 ਤੱਕ ਇਹ ਪਾਸ ਹੈ। 10 ਮਾਡਲ ਹੈ, ਬਹੁਤ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ। ਚਿੱਟੇ ਰੰਗ ਦੀ ਗੱਡੀ ਹੈ, ਇੰਜਨ ਬਿਲਕੁਲ ਸੁੱਕਾ ਪਿਆ ਗੱਡੀ ਦਾ। ਪੂਰੇ ਵਾਜਬ ਰੇਟ 'ਚ ਗੱਡੀ ਬਣ ਜੂ ਇਹ। ਇਸ ਗੱਡੀ ਦਾ ਰੇਟ ਸਿਰਫ ਤੇ ਸਿਰਫ 90,000 ਰੁਪਇਆ ਰੱਖਿਆ ਗਿਆ। 90,000 ਰੁਪਇਆ ਇੱਕ ਵਾਰੀ ਡਿਮਾਂਡ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਸ਼ੋਅ ਹੋ ਰਿਹਾ ਹੈ, ਇਸ ਤੇ ਕੰਟੈਕਟ ਕਰਕੇ ਤੁਸੀਂ ਗੱਡੀ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਅਤੇ ਰਾਏਕੋਟ ਮਾਲਕਾਂ ਦਾ ਏਰੀਆ, ਉੱਥੇ ਜਾ ਕੇ ਤੁਸੀਂ ਗੱਡੀ ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਰਿਟਜ ਦੀ। ਰਿਟਜ VDI ਗੱਡੀ ਬਹੁਤ ਸੋਹਣੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ ਇਹ। ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਇਹਦੀ। ਬਿਲਕੁਲ ਨਵਿਆਂ ਵਰਗੀ ਗੱਡੀ ਪਈ ਹੈ। ਟਾਇਰਾਂ ਦੀ ਕੰਡੀਸ਼ਨ ਇਸ ਦੀ 70% ਆ। ਸੈਂਟਰ ਲੌਕ ਗੱਡੀ ਹੈ ਇਹ, ਸੈਂਟਰ ਲੌਕ ਗੱਡੀ ਹੈ, VDI version ਹੈ। ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ ਇਹ। 2011 ਮਾਡਲ ਹੈ, 2011 ਮਾਡਲ ਗੱਡੀ ਹੈ ਇਹ। ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੀ ਹੈ। ਜਿਹਨੇ ਲੈਣੀ ਹੋਵੇ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਲੈ ਸਕਦੇ ਹੋ। ਅਤੇ ਰੇਟ ਇਸ ਦਾ 1,85,000 ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਇਹ ਰੇਟ ਕੋਈ ਫਿਕਸ ਰੇਟ ਨਹੀਂ ਹੈਗਾ, ਤੁਸੀਂ ਮਾਲਕਾਂ ਨਾਲ ਕੰਟੈਕਟ ਕਰਕੇ ਰੇਟ ਦੀ ਗੱਲਬਾਤ ਕਰ ਸਕਦੇ ਹੋ ਅਤੇ ਜਾ ਕੇ ਗੱਡੀ ਚੈੱਕ ਕਰ ਸਕਦੇ ਹੋ। ਅਤੇ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਅਲਟੋ ਦੀ। ਅਲਟੋ ਇਹ ਬਲੈਕ ਰੰਗ ਦੀ ਬਹੁਤ ਸੋਹਣੀ ਕਾਰ ਹੈ। ਬਹੁਤ ਵੀਰਾਂ ਦੇ ਕਮੈਂਟ ਆਏ ਸੀ ਕੋਈ ਬਲੈਕ ਰੰਗ ਦੀ ਗੱਡੀ ਲੈ ਕੇ ਆਓ, ਇਸ ਲਈ ਅੱਜ ਆਪਾਂ ਤੁਹਾਡੇ ਲਈ ਅਲਾਏ ਅਲਾਏ ਲੱਗੇ ਨੇ, ਬਹੁਤ ਸੋਹਣੀ ਅਤੇ ਸਾਫ਼ ਸੁਥਰੀ ਕੰਡੀਸ਼ਨ ਦੀ ਕਾਲੇ ਰੰਗ ਦੀ ਗੱਡੀ ਲੈ ਕੇ ਪਹੁੰਚੇ ਹਾਂ। ਬਹੁਤ ਜ਼ਿਆਦਾ ਡਿਮਾਂਡ ਸੀ ਇਸ ਗੱਡੀ ਦੀ। ਇਸ ਗੱਡੀ ਦੀ ਗੱਲ ਕਰੀਏ ਆਪਾਂ, 2010 ਮਾਡਲ ਗੱਡੀ ਹੈ ਇਹ। ਇੰਜਨ ਗੇਅਰ ਦੀ ਪੂਰੀ ਫੁੱਲ ਓਕੇ ਗੱਡੀ ਹੈ। ਰੇਟ ਸਿਰਫ ਇਸ ਦਾ 95,000 ਰੱਖਿਆ ਗਿਆ। ਤੁਸੀਂ ਮਾਲਕਾਂ ਨਾਲ ਕੰਟੈਕਟ ਕਰਕੇ ਗੱਡੀ ਦੀ ਹੋਰ ਪੂਰੀ ਜਾਣਕਾਰੀ ਲੈ ਸਕਦੇ ਹੋ ਅਤੇ ਜਾ ਕੇ ਚਲਾ ਕੇ ਚੈੱਕ ਕਰਕੇ ਗੱਡੀ ਦੇਖ ਸਕਦੇ ਹੋ। ਬਾਡੀ ਲਾਈਨ ਦੀ ਪੂਰੀ ਸਾਫ਼ ਹੈ, ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ ਇਹ। ਸਾਰੀ A ਤੋਂ Z ਤੱਕ ਮਾਲਕਾਂ ਨੇ ਪੂਰੀ ਫੁੱਲ ਗਾਰੰਟੀ ਲਈ ਹੈ ਗੱਡੀ ਦੀ, ਕੋਈ ਵੀ ਕਮੀ ਪੇਸ਼ੀ ਗੱਡੀ ਦੇ ਵਿੱਚ ਨਹੀਂ ਹੈਗੀ।
ਤੁਸੀਂ ਉੱਥੇ ਜਾਓ, ਜਾ ਕੇ ਚੈੱਕ ਕਰੋ ਅਤੇ ਮਾਲਕਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ। ਏਰੀਆ ਇਹਨਾਂ ਦਾ ਮੋਗਾ ਗਾ। ਮੋਗੇ ਜਾ ਕੇ ਤੁਸੀਂ ਗੱਡੀ ਦੇਖ ਸਕਦੇ ਹੋ। ਬਹੁਤ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ ਇਹ ਤੇ 95,000 ਇਸ ਦਾ ਰੇਟ ਰੱਖਿਆ ਗਿਆ। ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਆਂ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਧੰਨਵਾਦ ਜੀ।